ਜੇ ਜੇ ਇਹਨਾਂ ਦਾ ਚੋਣ ਨਿਸ਼ਾਨ ਝਾੜੂ ਸੀ ਤੇ ਰਿੰਕੂ ਨੂੰ ਰੋਣ ਜਲੰਧਰ ਕਿਉਂ ਗਏ? ਰਿੰਕੂ ਨੂੰ ਰੋਣ।
ਲਓ ਜੀ, ਰਿੰਕੂ ਨੂੰ ਰੋਣ ਕਿਉਂ ਗਏ ਜੀ?
ਦੇਖੋ ਜੀ, ਦੇਖੋ ਜੀ, ਗੱਲ ਰਿੰਕੂ ਦੀ ਚੱਲੀ ਆ, ਰਿੰਕੂ ਦੀ ਗੱਲ ਚੱਲਦੇ ਆ ਕਿ ਜੋ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੀ ਜੋ ਸੋਚ ਹੈ ਕਿ ਭਾਰਤ ਨੂੰ ਵਿਕਸਿਤ ਬਣਾਉਣਾ ਔਰ ਵਿਸ਼ਵ ਗੁਰੂ ਬਣਾਉਣਾ, ਅਸੀਂ ਨਰਿੰਦਰ ਭਾਈ ਮੋਦੀ ਜੀ ਜਿਸ ਵੀ ਕੈਂਡੀਡੇਟ ਨੂੰ ਉਤਾਰਨਗੇ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਸ ਵਾਰ ਅਸੀਂ ਸੁਸ਼ੀਲ ਕੁਮਾਰ ਰਿੰਕੂ ਨੂੰ ਭਾਰੀ ਮੋਹਰ ਜਿਤਾਵਾਂਗੇ, ਪੰਜਾਬ ਦਾ ਰਾਜ ਮੰਤਰੀ ਬਣਾਵਾਂਗੇ। ਮੈਂ ਇੱਕ ਗੱਲ ਜ਼ਰੂਰ ਕਰਾਂਗਾ, ਮੈਂ ਬੋਬੀ ਭਰਾ ਨੂੰ ਗੱਲ ਕਰਦਾ, ਜੇ ਪੰਜ ਬੋਬੀ ਜੀ, ਬੋਬੀ ਜੀ, ਬੋਬੀ ਜੀ, ਬੋਬੀ ਜੀ, ਜੇ ਮੇਰੇ ਭਰਾ ਨੇ ਕਿਹਾ ਪੰਜ ਰੁਪਏ ਟੱਕ ਮਿਲੂਗਾ, ਭਾਜੀ ਗੱਲ ਸੁਣੋ ਜੀ, ਸਾਰੇ ਗੱਲ ਸੁਣੋ, ਜੇ ਪੰਜ ਰੁਪਏ ਟੱਕ ਮਿਲਦਾ, ਸਾਰੇ ਪਾਰਟੀਆਂ ਸਾਨੂੰ ਇਹ ਪੰਜ ਪੰਜ ਰੁਪਏ ਰੇਤਾ ਦੇ ਜਿੰਨ ਜਿੰਨ ਮਾਈ ਟਰੱਕ ਭੇਜ ਦਿਓ, ਅਸੀਂ ਲੈ ਲਾਂਗੇ ਜੀ।
ਜਾਂਦੇ ਜਾਂਦੇ ਸੁਣ ਲਓ, ਜਾਂਦੇ ਜਾਂਦੇ ਸੁਣ ਲਓ। ਲਓ ਜੀ,
ਸ਼ਰਤ ਵੀ ਸੁਣਨੀ ਪੈਣੀ ਹੈ। ਏਦਾਂ ਨਹੀਂ ਹੋਗੀ, ਤੁਸੀਂ ਮੁੱਕਰ ਜਾਣਾ ਬਾਅਦ ਚ।
ਲਓ ਜੀ, ਤੁਹਾਡਾ ਫੈਸਲਾ ਮੈਂ ਕਰਾਉਣਾ।
ਅੱਜ ਦੀ ਸ਼ਰਤਾਂ ਚੱਲਦਾ, ਮੈਂ ਸਰਕਾਰ ਕਾਹਦੀ ਸ਼ਰਤਾਂ ਹੀ ਮਨਾਉਣੀ ਹੈ ਤਾਂ।
ਮੈਨੂੰ ਦੱਸ ਦਿਓ, ਟਰਾਲੀ ਸਵੇਰੇ ਮੈਂ ਭੇਜ ਦੂੰਗਾ, ਲੜੋ ਨਾ, ਕੋਈ ਗੱਲ ਨਹੀਂ, ਖੜ ਜਾਓ, ਭੇਜ ਦੂੰਗਾ, ਕੋਈ ਨਹੀਂ। ਨਹੀਂ, ਥੋੜੀ ਮਹਿੰਗੀ ਲੱਗੂਗੀ, ਮਹਿੰਗੀ ਲੱਗੂਗੀ, ਸਸਤੀ ਨਹੀਂ ਹੋਣੀ। ਭੇਜ ਦੂੰਗਾ, ਭੇਜ ਦੂੰਗਾ, ਕੋਈ ਨਹੀਂ। ਹਾਂ ਤੱਕ ਦੇਖੋ ਜੀ, ਦੇਖੋ, ਇੱਕ ਮਿੰਟ ਜੀ।
ਪੰਜ ਰੁਪਏ ਵਾਲੀ ਰੇਤਾ ਪੰਜ ਲੱਖ ਦਾ ਮੇਰੇ ਤੋਂ ਸਾਡਾ ਐਡਵਾਂਸ ਸ਼ੁਰੂ।
ਸ਼ਾਹਕੋਟ ਹਲਕੇ 'ਚ ਬਾਊਬਲ ਟੱਕ ਆ, ਉੱਥੇ ਭੇਜੋ ਟਰਾਲੀ।
ਓਕੇ ਜੀ, ਲਓ, ਮੇਰੇ ਗੱਲ ਸੁਣ, ਜਾਂਦੇ ਜਾਂਦੇ ਬੋਲੋ ਜੀ ਅਕਾਲੀ ਦਲ।
ਮਿਲਦੀ ਆ।
ਕਿੱਦਾਂ ਕੀ ਬੋਲੀਏ, ਦੱਸੋ ਸਵਾਲ ਕਿਹੜਾ?
ਰੇਤੇ ਤੇ ਕਹਿੰਦੇ।
ਉਹ ਤਾਂ ਸਾਰਾ ਝੂਠ ਹੈ ਉਹਨਾਂ ਦਾ, ਬਿਲਕੁਲ ਝੂਠ ਆ। ਪੰਤਾਲੀ ਰੁਪਏ ਫੁੱਟ ਰੇਤਾ ਆ, ਇੱਥੋਂ ਟਰੱਕ ਜਾਂਦਾ ਦਿੱਲੀ, ਲੱਖ ਲੱਖ ਰੁਪਏ ਵਿਕਦਾ।
ਆ ਆ ਆ ਜਿਹੜੀ ਆਮ ਆਦਮੀ ਪਾਰਟੀ ਦੀ ਆਮ ਆਦਮੀ ਆਮ ਆਦਮੀ ਪਾ- ਆ ਆਮ ਆਦਮੀ ਪਾਰਟੀ ਦੀ ਐਮਐਲਏ, ਉਹਦੇ ਟਿੱਪਰ ਚੱਲਦੇ ਆ, ਸਾਡੀਆਂ ਸਾਰੀਆਂ ਸੜਕਾਂ ਤੋੜਦੀਆਂ। ਉਹ ਆਪ ਰੇਤਾ ਬਾਹਰ ਮਹਿੰਗੀ ਵੇਚੀ ਜਾਂਦੇ, ਸਾਨੂੰ ਕਿਸੇ ਨੂੰ ਉੱਥੇ ਨਹੀਂ ਮਿਲਦੀ।
ਚੱਲਦੇ ਆ।
ਟਿੱਪਰ ਚੱਲਦੇ ਆ, ਟਰਾਲੀਆਂ ਉਹਨਾਂ ਦੀਆਂ ਭਰ ਭਰ ਜਾਂਦੀਆਂ ਬਾਹਰ ਨੂੰ। ਦੋ ਨੰਬਰ 'ਚ ਸਭ ਰੇਤਾ, ਸਾਰਾ ਦਰਿਆ ਡੂੰਘਾ ਕਰਤਾ, ਵੀਹ ਵੀਹ ਫੁੱਟ ਡੂੰਘਾ ਦਰਿਆ ਕਰਤਾ, ਸਾਡਾ ਏਰੀਆ ਮਾਰਿਆ ਜਾਣਾ ਸਾਰਾ।
ਲਓ ਜੀ, ਸਾਰੇ ਖੜ ਜਾਓ ਹੁਣ ਤੁਸੀਂ ਆਪੋ ਆਪਣੇ।
ਮੇਰੀ ਗੱਲ ਸੁਣੋ ਭਾਜੀ, ਮੈਂ ਆਮ ਆਦਮੀ ਤੇ ਝਾੜੂ ਤੋਂ ਪੁੱਛਣਾ ਚਾਹੁੰਦਾ ਵਾਂ। ਆਮ ਇੱਕ ਮਿੰਟ ਜੀ, ਗੱਲ ਸੁਣ ਲਓ, ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ ਜੀ, ਗੱਲ ਸੁਣ ਲਓ, ਗੱਲ ਇੱਧਰ ਸੁਣ ਲਓ ਜੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਲਾਸਟ ਵੀਰ ਜੀ, ਇੱਕ ਮਿੰਟ, ਮੇਰੀ ਗੱਲ ਸੁਣ।
ਤੁਸੀਂ ਇਸ ਗੱਲ ਦਾ ਜਵਾਬ
ਇੱਕ ਲਾਸਟ ਐਸੀ ਸਮਾਜ ਤੋਂ ਸਾਡਾ ਜਿਹੜਾ ਮੈਸੇਜ ਆ, ਇੱਕ ਮਿੰਟ ਜੀ, ਮੈਸੇਜ ਇਹ ਆ ਕਿ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਹੈ ਨਾ, ਜੇ ਬੇਨਤੀ ਕਰਦੇ ਅਸੀਂ, ਜੇ ਪੰਜਾਬ ਦੀ ਜਵਾਨੀ ਬਚਾਉਣੀ ਆ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਨਾ, ਸਿਵਲ ਹਸਪਤਾਲ ਨਸ਼ਾ ਬੰਦ ਕੀਤਾ ਜਾਵੇ, ਕਿਉਂਕਿ ਬਹੁਤ ਘਾਤਕ ਹੋ ਚੁੱਕਾ ਆ। ਜਿੰਨੇ ਵੀ ਜਿੰਨੇ ਵੀ ਪਰਿਵਾਰ ਇੱਥੇ ਕੰਮ ਕਰਨ ਆਉਂਦੇ, ਬੱਚੇ ਬਜ਼ੁਰਗ ਵੀ ਆਉਂਦੇ ਆ ਆਪਣੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਚੌਂਕ ਤੇ, ਤੇ ਉਹ ਸਦ ਜਦੋਂ ਦਿਹਾੜੀ ਲਾਉਣ ਤੋਂ ਪਹਿਲਾਂ ਨਾ ਉਹ ਸਿਵਲ ਹਸਪਤਾਲ ਜਾਂਦੇ ਆ। ਮੈਂ ਬੇਨਤੀ ਕਰਾਂਗਾ ਸਰਕਾਰ ਨੂੰ, ਮੇਰੇ ਭਰਾਵਾਂ ਨੂੰ, ਪਹਿਲਾਂ ਸਿਵਲ ਹਸਪਤਾਲ ਦਾ ਨਸ਼ਾ ਖਤਮ ਕਰ ਦਈਏ, ਪੰਜਾਬੀ ਜਵਾਨੀ ਤੋਂ ਬਚ ਜਾਊਗੀ, ਕੰਮ ਕਰਨਾ ਬਚ ਜਾਣਗੇ।
ਲਓ ਜੀ, ਵੇਖੋ ਜੀ, ਸਾਰਿਆਂ ਨੇ ਆਪੋ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ।